ਅਪੋਂਗ ਕੋ ਚਲਨੇ ਆਉਂਦਾ ਪੜਾ ਜਿਹਨੇ ਸਾਰਾ ਉਸ ਲਾ ਗਿਆ ਮੈਟਰੋ ਸਿਪ ਕੋਪ ਠੀਕ ਹੀ ਹੋ ਗਿਆ। ਪਰ ਉਹ ਨਹੀਂ ਆਪਾਂ ਦਾ ਦਰਸ਼ਕ ਲਈ ਇੰਦਾਂ ਦੇ ਪਹਿਲਾਂ ਕਿਨੇ ਕੋ ਹਾਂ ਇੰਸ਼ੀ ਕਿੰਨੇ ਦੇ ਚਾਹ। ਪਰ ਕੀ ਮਾਮਲਾ ਸੀ ਇੱਕ ਉਸਤੇ ਹਮਲਾ ਹੋਇਆ ਕਿ ਸਾਰੀ ਕਾਰਵਾਈ ਕੀਤੀ ਗਈ। ਅੱਜ ਵਕਤ ਤਕਰੀਬ 12:30 ਵਜੇ ਦਿਨ ਐਸਟੀਐਫ ਨੇ ਜਿਹੜਾ ਹੈਗਾ ਇੱਕ ਨਾਕਾ ਤੇ ਉਹਨਾਂ ਪੁਜਾਰੀਆਂ ਪਿੰਡ ਵਿੱਚ ਖੇ ਲਾਇਆ ਹੋਇਆ ਸੀ। ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ ਉਹਨਾਂ ਨੂੰ ਫੜਨ ਲਈ ਕਿ ਤਾਕਾ ਲਾਇਆ ਹੋਇਆ ਸੀ ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣੇ ਆਈਆਂ ਸਿੰਗਾਪੁਰੇ ਸਾਈਡ ਤੋਂ ਜਿਨ੍ਹਾਂ ਨੂੰ ਜੱਸਾ ਸਿੰਗਾਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ 4-5 ਬੰਦੇ ਸਵਾਰ ਸੀਗੇ ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਹਾ ਸੀ ਇਹਦੇ ਵਿੱਚ ਵੀ 4-5 ਬੰਦੇ ਸਵਾਰ ਸੀਗੇ ਤਾਂ ਇਹਨੇ ਵਿੱਚ ਇਹਨਾਂ ਨੇ ਜਦੋਂ ਏਐਸਆਈ ਮੇਜਰ ਸਿੰਘ ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਕਸੇ ਸਿੰਘ ਪੂਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ ਜਿਸ ਦੇ ਨਾਲ ਇੱਕਨ ਕਾਰ ਤੋਂ ਦੇ ਸੱਟਾਂ ਲੱਗੀਆਂ ਤੇ ਇੰਨੀ ਦਿਰ ਉਹਨਾਂ ਦੇ ਕੋਲ ਏਐਸਆਈ ਇਹ ਮੇਜਰ ਸਿੰਘ ਦੇ ਦੱਸਣ ਮੁਤਾਬਕ ਤੇ ਕੌਸਟੇਬਲ ਜਿਹੜਾ ਹੈਗਾ ਜਗਸੀਰ ਸਿੰਘ ਉਹਦੇ ਦੱਸਣ ਮੁਤਾਬਕ ਅਸਲਾ ਵੀ ਸੀ ਉਹਨਾਂ ਕੋਲ ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇੱਟਾ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਇਹਦੇ ਵਿੱਚ ਐਸਏ ਮੇਜਰ ਸਿੰਘ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉਥੇ ਦਾ ਸਮਾਜ ਸੇਵਕ ਸੀਗਾ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇਸ਼ਪਾਈ ਜਖਸੀਰ ਸਿੰਘ ਦੇ ਵੀ ਗੁੱਜੀਆਂ ਕਾਫੀ ਸਟਾ ਲੱਗੀ ਆ ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਰਾਵਾਂ ਦੇ ਵਿੱਚ 109 ਤੇ 100 86 ਇਹ ਜਿਹੜੀ ਹੈਗੀ ਧਾਰਾ ਤੇ ਵੱਖ-ਵੱਖ ਹੋਰ ਧਰਾਵਾਂ ਦੇ ਵਿੱਚ ਪੀਐਨਐਸ ਦੀਆਂ ਦੇ ਵਿੱਚ 2554 ਨਾਲ ਟਾਈਮ ਸੈਕਟ ਦੇ ਵਿੱਚ ਐਫਆਈਆਰ ਲੌਂਚ ਕੀਤੀ ਹੈ ਜਿਹਦੇ ਵਿੱਚ ਚਾਰ ਬੰਦਿਆਂ ਦੇ ਬਾਈ ਨੇਮ ਐਫਆਈਆਰ ਦਰਜ ਕੀਤੀ ਹੈ ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਜਸ਼ਨਦੀਪ ਸਿੰਘ ਸਾਨੂੰ ਭੋਲਾ ਸਿੰਘ ਗੁਰਪਿਆਰ ਸਿੰਘ ਸਾਨੂੰ ਭੋਲਾ ਸਿੰਘ ਤੇ ਜਸਾ ਸਿੰਘਪੁਰਾ ਇਹਨਾਂ ਦੇ ਪਾਈ ਨਾਮਦਰਜ ਹੋਈ ਹੈ ਤੇ ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈ ਉਹ ਦੱਸੇ ਗਏ ਹੈ ਜੀ ਕਿਹੜੇ ਕਿਹੜੇ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਆਸੀਂ ਅਰੈਸਟ ਕਰ ਲਏ ਆ ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲ ਇਹਨਾਂ ਦੇ ਸਰ ਪਹਿਲਾਂ ਕੋਈ ਮਾਮਲੇ ਕਰਦੇ ਹੈਗੇ ਕੋਈ ਐ ਇਹਨਾਂ ਦੇ ਵਾਕੀ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਸ਼ਿਕਾਇਤਾਂ ਆਦੀਆਂ ਰਹਿੰਦੀਆਂ ਹੈ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ ਕਿ ਚਾਰਨਿਚ ਕਿਉਂ ਭੱਜੇ ਨੂੰ ਨਸ਼ਾ ਸੀ ਜਾਏ ਐਸੀ ਪੁਛਤੇ ਹਮਲਾ ਕੀਤਾ ਜਾਇਆ ਗਿਆ ਇਹਦੇ ਸਬੰਧ ਚ ਵੀ ਜਿਹੜੀ ਤਫਤੀਸ਼ ਅਗਲੀ ਕੀਤੀ ਜਾ ਰਹੀ ਹੈ ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਹੈ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਐ ਹੋਜੀ ਮਾਤਰਾ ਚੀਜ਼ ਹੋਵੇ ਜਾਂ ਡਰਦੇ ਇਹ ਭੱਜੇ